ਮੇਰੇ ਹੱਥ ਖੜੇ ਇਹਨੂੰ ਤਾਂ ਸਸਪੈਂਡ ਕਰੋ ਠੀਕ ਆ ਆ ਮੈਂ ਤੁਹਾਨੂੰ ਇਹ ਡਿਊਟੀ ਤੇ ਨਹੀਂ ਮੈਨੂੰ ਹਾਜ਼ਰ ਚਾਹੀਦਾ ਇਹ ਨਹੀਂ ਹਾਜ਼ਰ ਚਾਹੀਦਾ ਤੂੰ ਜਲ ਕਰ ਰਾਮ ਤੂੰ ਠੀਕ ਹੈ ਠੀਕ ਹੈ ਇੱਥੇ ਡਿਊਟੀ ਕੀ ਦੀ ਆ ਟਰਾਲੀ ਵਾਲਾ ਨਹੀਂ ਹੁੰਦਾ ਸਰ ਇਹ ਕੰਪੈਕਟਰ ਕੰਪੈਕਟਰ ਉਹ ਕੀ ਕਰਦਾ ਇਕੱਠਾ ਕਰਕੇ ਰੱਖ ਜਾਂਦਾ ਨਹੀਂ ਸਰ ਉਹ ਕਰਦਾ ਨਹੀਂ ਨਹੀਂ ਤੇ ਆਪਣੀ ਜ਼ਿੰਮੇਵਾਰੀ ਕੀ ਬਣਦੀ ਆ ਕਿੰਨੀਆਂ ਟੀਮਾਂ ਨੇ ਆਪਣੀਆਂ ਠੀਕ ਹੈ ਨਾ ਤੇ ਜੇ ਤੈਨੂੰ ਜ਼ਿੰਮੇਵਾਰੀ ਸ਼ਹਿਰ ਦੀ ਦਿੱਤੀ ਆ ਤੇ ਇਹ ਐਪਲੀਕੇਸ਼ਨ ਆ ਵੇਖਣੀ ਆ ਆਪਾਂ ਆਪਣੀ ਜ਼ਿੰਮੇਵਾਰੀ ਨਹੀਂ ਕੋਈ ਵੀ ਆ ਸਾਰੀ ਰੋਡ ਆ ਠੀਕ ਆ ਪਤਾ ਨਾ ਥੋੜਾ ਜਿਹਾ ਢੇਰ ਹੀ ਕਿੰਨਾ ਵੱਡਾ ਕਰਤਾ ਫਰਜ ਬਣਦਾ ਕਿ ਨਹੀਂ ਬਣਦਾ ਹੂੰ ਦੱਸੋ ਮੈਨੂੰ ਕੀ ਜਵਾਬ ਹੈ ਦਾ ਸਰ ਕੀ ਕਰਨ ਇੱਥੇ ਸਰ ਕੀ ਕਰਨਾ ਐਦਾ ਜਵਾਬ ਦਿਓ ਮੈਨੂੰ ਸਰ ਇੱਥੇ ਡਿਊਟੀ ਕੀ ਦੀ ਆ ਸਰ ਇਹ ਤਾਂ ਕੰਪੈਕਟਰ ਚੱਲਦਾ ਟਰਾਲੀ ਵਾਲਾ ਨਹੀਂ ਆਉਂਦਾ ਸਰ ਇਹ ਤਾਂ ਕੰਪੈਕਟਰ ਕੰਪੈਕਟਰ ਉਹ ਕੀ ਕਰਦਾ ਇਕੱਠਾ ਕਰਕੇ ਰੱਖ ਜਾਂਦਾ ਨਹੀਂ ਸਰ ਉਹ ਕਰ ਚੁੱਕਾ ਕਿਸਾ ਡਿਊਟੀਆਂ ਕੀ ਦੀਆਂ ਸੁਪਰਡੈਂਟ ਕਿਹੜਾ ਇੱਥੇ ਉਹ ਕੀ ਸੁਪਰਵਾਈਜ਼ਰ ਸੁਪਰਵਾਈਜ਼ਰ ਕੌਣ ਹੈ ਗਾਹ ਸੁਪਰਵਾਈਜ਼ਰ ਕੌਣ ਹੈ ਇੱਥੇ ਅਰਬਨ ਸਟੇਟ ਦਾ ਏਰੀਆ ਪੈਂਦਾ ਜੀ ਇੱਧਰ ਸਰ ਆਪਣਾ ਬੰਦਾ ਟੀ ਕੋਈ ਆਪਣਾ ਸਟੇਸ਼ਨ ਉੱਧਰ ਰਹੇ ਜੀ ਆਪਣਾ ਕਿਉਂ ਨਹੀਂ ਲਾਇਆ ਇੱਥੇ ਸਰ ਇਹ ਅਰਬਨ ਸਟੇਟ ਦਾ ਪੁੱਡਾ ਤੇ ਪੂਰਾ ਸਰ ਆਪਣਾ ਨਹੀਂ ਆਉਂਦਾ ਜੀ ਇਹ ਤਾਂ ਬੰਦਾ ਨਹੀਂ ਨਹੀਂ ਪਰ ਆਹ ਰੋਡ ਕਿਥੇ ਨਹੀਂ ਸਰ ਐ ਕੋ ਆਪਣੀ ਸਪਾਈ ਨਹੀਂ ਆਉਂਦੀ ਜੀ 15 ਦੇ ਯਾਰ ਹੱਥ ਚੁੱਕਣਾ ਨਾ ਅੰਦਰੋਂ ਘਰਾਂ ਦੀ ਥੋੜੀ ਕਿ ਆ ਜਾਂਦੀ ਹੈ ਇਹ ਤਾਂ ਇੰਸਪੈਕਟਰ ਭੇਜ ਕੇ ਚੁਕਾਈਦਾ ਹੀ ਚੁਕਾਈਦਾ ਤਾਂ ਫੇ ਚੁਕਾਇਆ ਕਿਉਂ ਨਹੀਂ ਆਂਦਰ ਰੂਟ ਸਰ ਅਸੀਂ ਦੋ ਦਿਨਾਂ ਤੋਂ ਰੂਡੀ ਕਰਨੇ ਸੀ ਜਿਹੜੇ ਮਾਰਗ ਦਾ ਕਿਉਂ ਦਾ ਪੁਰਾਣਾ ਕੂੜਾ ਹੈ ਤਾਂ ਕਿੰਨਾ ਚਿਰ ਹੋ ਗਿਆ ਕੂੜੇ ਨੂੰ ਕਿੰਨਾ ਕਿੰਨੀਆਂ ਫੋਟੋਆਂ ਪੈ ਗਈਆਂ ਵੀ ਆ ਕੂੜਾ ਆ ਸਾਰੀ ਰੋਡ ਆ ਠੀਕ ਆ ਪਤਾ ਨਾ ਥੋੜਾ ਜਿਹਾ ਢੇਰ ਹੀ ਕਿੰਨਾ ਵੱਡਾ ਕਰਤਾ ਜੇ ਤੁਹਾਡਾ ਤੁਹਾਡੇ ਵੱਲ ਮੇਅਰ ਦਾ ਨਹੀਂ ਧਿਆਨ ਤੇ ਕੰਮ ਸਕੇ ਕਮ ਤੁਹਾਡਾ ਨਿੱਜੀ ਫਰਜ਼ ਨਹੀਂ ਬਣਦਾ ਕੰਮ ਕਰਨਾ ਅਸਰ ਦੋ ਦਿਨ ਹੋ ਗਏ ਰੂਟ ਦੇ ਸਰ ਫਰਜ਼ ਬਣਦਾ ਕਿ ਨਹੀਂ ਬਣਦਾ ਹੂੰ ਦੱਸੋ ਮੈਨੂੰ ਕੀ ਜਵਾਬ ਹੈ ਤਾਂ ਸਰ ਕੀ ਕਰਨ ਇੱਥੇ ਸਰ ਕੀ ਕਰਨਾ ਐਦਾ ਜਵਾਬ ਦਿਓ ਮੈਨੂੰ ਸਰ ਅਸੀਂ ਪਾਲਕੀ ਸਾਹਿਬ ਵਾਲੇ ਸਰ ਰਸਤੇ ਦਾ ਪਾਲਕੀ ਸਾਹਿਬ ਚਾਹੁੰਦਾ ਤਾਂ ਉੱਥੇ ਲੱਗ ਬਟਾਲਾ ਜਿਹੜਾ ਮੇਲਾ ਚੱਲਦਾ ਨਾ ਜਿਹੜਾ ਬਾਬਾ ਜੀ ਦਾ ਵਿਆਹ ਸਾਰਾ ਸ਼ਹਿਰ ਭਰਿਆ ਹੁੰਦਾ ਤੁਹਾਨੂੰ ਪਹਿਲੀ ਵਾਰੀ ਇਹ ਕੰਮ ਕਰਨ ਲੱਗਿਆ ਨਹੀਂ ਨਹੀਂ ਸਰ ਕਹਿੰਦੇ ਬਾਬਾ ਜੀ ਦੇ ਵਿਆਹ ਵੇਖਿਆ ਆਪਾਂ ਦੋ ਸਰ ਫਿਰ ਕੋਈ ਕਰਾਉਣਾ ਹੈ ਸਰ ਮੇਰੇ ਤੋਂ 10 ਮਿੰਨ ਕਰਵਾ ਨਹੀਂ ਨਹੀਂ ਸਵੇਰੇ ਤੇ ਹੁਣ ਮੈਂ ਆਪੇ ਕਰਾ ਲੂੰ ਉਹਦੇ ਮੈਂ ਕਰਾ ਲੂੰਗਾ ਨਹੀਂ ਨਹੀਂ ਕਮਿਸ਼ਨਰ ਸਾਹਿਬ ਮੇਰੇ ਹੱਥ ਖੜੇ ਇਹਨੂੰ ਤਾਂ ਸਸਪੈਂਡ ਕਰੋ ਠੀਕ ਆ ਆ ਮੈਂ ਤੁਹਾਨੂੰ ਇਹ ਡਿਊਟੀ ਤੇ ਨਹੀਂ ਮੈਨੂੰ ਹਾਜ਼ਰ ਚਾਹੀਦਾ ਠੀਕ ਇਹ ਨਹੀਂ ਹਾਜ਼ਰ ਚਾਹੀਦਾ ਤੂੰ ਜਲ ਕਰ ਰਾਮ ਤੂੰ ਠੀਕ ਠੀਕ ਤੂੰ ਰਾਮ ਕਰ ਤੂੰ ਤੂੰ ਨੌਕਰੀ ਕਰਨ ਦੇ ਕਾਬਿਲ ਨਹੀਂ ਹੈਗਾ ਕਮਿਸ਼ਨਰ ਸਾਹਿਬ ਨੂੰ ਲੈਟਰ ਵੀ ਦੇ ਕੇ ਆਗੇ ਇਸ ਚੀਜ਼ ਦਾ ਹਾਂ ਹਾਂ ਤੇ ਵੇਖ ਲਓ ਸਾਡੇ ਹਾਲਾਤ ਵੇਖ ਲਓ ਕਿਦਾਂ ਦੇ ਆਸੀਂ ਖੁਦ ਪੰਜ ਪੰਜ ਜਵਾਬ ਦੇ ਕੇ ਜਵਾਬ ਦੇ ਜਵਾਬ ਦੇ ਇੱਕ ਹੋਰ ਦੋਰਾ ਸਾਹਿਬ ਆ ਜੇ ਤੁਸੀਂ ਆ ਗੁਰੂ ਘਰ ਐ ਇੱਥੇ ਨਹੀਂ ਬਖਸ਼ਣ ਦੇ ਤਾਂ ਤੁਸੀਂ ਹੋਰ ਦੱਸੋ ਕਿਹਦਾ ਕੰਮ ਕਰੋਗੇ ਸ਼ਹਿਰ ਦੇ ਵਿੱਚ ਮੇਰੀ ਗੱਲ ਸੁਣ ਲਓ ਇੱਕ ਮਹੀਨਾ ਹੋ ਗਿਆ ਐਮਐਲਏ ਸਾਹਿਬ ਇੱਕ ਮਹੀਨਾ ਹੋ ਗਿਆ ਜੀ ਮੈਨੂੰ ਇੱਕ ਵੀ ਮਹੀਨਾ ਹੋ ਗਿਆ ਤਰਲੇ ਮਾਰਦਿਆਂ ਕਿ ਵੇਖੋ ਇਹ ਰੋਡ ਦਾ ਹਾਲ ਕੀ ਆ ਸਾਡਾ ਦੇਖੋ ਇੱਥੇ ਸਾਰਾ ਇਨਾ ਗਦਰ ਪਿਆ ਬਾਬੇ ਦਾ ਵਿਆਹ ਵਾਹੀ ਇੱਕ ਬਾਬੇ ਦੇ ਵਿਆਹ ਤੇ ਤੁਹਾਡਾ ਪਤਾ ਵੀ ਸਾਰੇ ਪੰਜਾਬ ਦਾ ਅਖੰਡ ਕੀਰਤਨੀ ਜਸਾ ਪਲੱਸ ਡਾਕਟਰ ਸ਼ਿਵ ਸਿੰਘ ਉਹਦੇ 3 ਦਿਨਾਂ ਤੱਕ ਕੀਰਤਨ ਦਰਬਾਰ ਤੇ ਲੱਲੇ ਜੀ ਇਹ ਸਾਡੀ ਹਾਲਾਤ ਇਹ ਵੇਖਣਗੇ ਆੜ ਕੇ ਪਹਿਲਾਂ ਦੱਸੋ ਵਧੀਆ ਰੋਡ ਸਭ ਤੋਂ ਘੱਟ ਰੋਡ ਉਹ ਵੀ ਯਾਰ ਐਪਲੀਕੇਸ਼ਨ ਨੂੰ ਛੱਡ ਕਿਨੂੰ ਦਿੱਤੀ ਆ ਤੂੰ ਇਨਚਾਰਜ ਐ ਇੱਚ ਹੁੰਦਾ ਕੋਈ ਗੱਲ ਨਹੀਂ ਕੋਈ ਨਹੀਂ ਕਰਨ ਦੇ ਸਾਡੇ ਤੈਨੂੰ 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 ਐਪਲੀਕੇਸ਼ਨ ਦੀ ਲੋੜ ਆ ਨਹੀਂ ਨਹੀਂ ਕੋ ਤੁਸੀ ਆਪਣੀ ਡੈਰੀ ਲਵਾ ਕੇ ਐਪਲੀਕੇਸ਼ਨ ਦੇ ਕੇ ਆ ਤੁਹਾਡੇ ਦਫ਼ਤਰ ਕੋ ਨਹੀਂ ਨਹੀਂ ਤੇ ਆਪਣੀ ਜ਼ਿੰਮੇਵਾਰੀ ਕੀ ਬਣਦੀ ਹੈ ਕਿੰਨੀਆਂ ਟੀਮਾਂ ਨੇ ਆਪਣੀਆਂ ਜੇ ਮੈਂ ਐਮਐਲ ਆ ਮੇਰਾ ਫਰਜ਼ ਬਣਦਾ ਮੇਰੇ ਪਿੰਡ ਦੇ ਸਰਪੰਚ ਵੇਖਣੇ ਮੈਂ ਐਮਸੀ ਵੇਖਣਾ ਠੀਕ ਹੈ ਨਾ ਤੇ ਜੇ ਤੈਨੂੰ ਜ਼ਿੰਮੇਵਾਰੀ ਸ਼ਹਿਰ ਦੀ ਦਿੱਤੀ ਹੈ ਤੇ ਇਹ ਐਪਲੀਕੇਸ਼ਨਾਂ ਵੇਖਣੀ ਆਪਾਂ ਆਪਣੀ ਜ਼ਿੰਮੇਵਾਰੀ ਨਹੀਂ ਕੋਈ ਵੀ ਕਿਹਾ ਸੀ ਵੀ 15 ਅਗਸਤ ਤੱਕ ਅਸੀਂ ਬਿਜੀਆਂ ਸਾਨੂੰ 15 ਅਗਸਤ ਤੱਕ ਨਾਮ ਦੇ ਉੱਚ ਕਰਨਾ ਤੇ ਉਹ ਹੁਣ 15 ਅਗਸਤ ਦੇ ਦੇਖੋ ਮੈਂ ਤੁਹਾਨੂੰ ਅੱਗੇ ਕੋਈ ਬੇਨਤੀ ਕਰਦਾ ਹੁੰਦਾ ਵੀ ਸ਼ਹਿਰ ਪਿਆਰਾ ਹੈ ਸਾਡੇ ਮਨੂੰ ਮੇਰੇ ਬਟਾਲੇ ਹਲਕੇ ਦੇ ਲੋਕ ਪਿਆਰੇ ਨੇ ਜੇ ਉਹ ਸੁਖੀ ਨਹੀਂ ਉਹ ਖੁਸ਼ ਨਹੀਂ ਤੇ ਫਿਰ ਜਿਹੜਾ ਅਫਸਰ ਦੀ ਜਿਹੜੀ ਕਮੀ ਹੋਊਗੀ ਆਪਾਂ ਉਹ ਕਮੀ ਨੂੰ ਬਾਹਰ ਕੱਢ ਕੇ ਉਹ ਸਾਈਡ ਤੇ ਜ਼ਰੂਰ ਕਰਾਂਗੇ ਸੋ ਜਾਣ ਬੁੱਝ ਕੇ ਮੈਂ ਕਹਿ ਸਕਦਾ ਵੀ ਜਿਹੜਾ ਸਾਰਾ ਤੰਤਰ ਹੁੰਦਿਆਂ ਹੋਇਆਂ ਵੀ ਜੇ ਬੰਦਾ ਕੰਮ ਨਾ ਕੋਈ ਕਰ ਪਾਵੇ ਤੇ ਫਿਰ ਉਹਦੀ ਨੀਅਤ ਚ ਖੋਟ ਆ ਸੋ ਜਿਹੜੇ ਜਿਹੜੇ ਨੀਅਤ ਚ ਖੋਟ ਵਾਲਾ ਉਹ ਤੇ ਹੁਣ ਨਹੀਂ ਆਪਾਂ ਕਿ ਹਰ ਹਾਲਤ ਦੇ ਵਿੱਚ ਜਿਹੜਾ ਬਖਸ਼ਿਆ ਨਹੀਂ ਜਾਊਗਾ ਸੋ ਮਟਾਲੇ ਨੂੰ ਤਗੜੇ ਕਰਾਂਗੇ ਤਰੱਕੀ ਚ ਲੈ ਕੇ ਜਾਵਾਂਗੇ ਕਿਉਂਕਿ ਕੱਲੀ ਕੱਲੀ ਚੀਜ਼ ਵਾਅਦ ਕਰਦੇ ਆ ਹੱਲੇ ਸ਼ਹਿਰ ਦਾ ਥੋੜੀ ਜੀ ਮੈਨੂੰ ਦਿੱਕਤ ਆ ਰਹੀ ਹੈ ਕਿਉਂਕਿ ਕਾਰਪੋਰੇਸ਼ਨ ਪ੍ਰੋਪਰਲੀ ਮੇਰੇ ਅੰਡਰ ਨਹੀਂ ਆਈ ਜਦੋਂ ਸਾਡੀ ਪਾਰਟੀ ਦੇ ਅੰਡਰ ਆ ਗਈ ਉਸ ਤੋਂ ਬਾਅਦ ਜਿਹੜਾ ਵਾ ਵੀ ਇਹ ਸਾਰਾ ਜਿਹੜਾ ਕੰਮ ਹੈ ਤੇ ਫਿਰ ਲੋਕਾਂ ਦੀ ਟੈਨਸ਼ਨ ਨਹੀਂ ਫਿਰ ਸਾਡੇ ਆਪਣੇ ਬੰਦਿਆਂ ਦੀ ਟੈਨਸ਼ਨ ਹੋ ਗਈ